ਪੰਡਤ, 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 ਅਸਲੇ 'ਚ ਲਿਖਾ ਤਾ ਪੰਡਤ ਤੇ ਮੋਹਾਲੀ ਦੇ ਇੱਕ ਕੈਫੇ 'ਚ ਕਰਤੀ ਠਾ ਠਾ। ਪਰ ਮੋਹਾਲੀ ਪੁਲਿਸ ਨੇ ਵੀ ਚੱਕ ਲਿਆ ਬੰਦਾ ਜਿਨਨੇ ਕੀਤੀ ਸੀ ਠਾ ਠਾ। ਉਸ ਦਾ ਅਸਲਾ ਬਰਾਮਦ ਕੀਤਾ ਤੇ ਪੁਲਿਸ ਵੀ ਹੈਰਾਨ ਰਹਿ ਗਈ, ਉਸ ਦੇ ਉੱਤੇ ਪੰਡਤ ਲਿਖਿਆ ਹੋਇਆ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਮੋਹਾਲੀ 'ਚ ਹੋਈ ਇਸ ਵਾਰਦਾਤ ਨੂੰ ਪੁਲਿਸ ਨੇ ਕੁਝ ਘੰਟਿਆਂ 'ਚ ਸੁਲਝਾ ਲਿਆ ਤੇ ਕਿਵੇਂ ਚੱਕ ਲਿਆ ਬੰਦਾ, ਜੋ ਕਿ ਫੌਜ 'ਚ ਤੈਨਾਤ ਸੀ, ਪਰ ਪਿਛਲੇ ਕਈ ਦਿਨਾਂ ਤੋਂ ਫੌਜ 'ਚ ਵੀ ਗੈਰ ਹਾਜ਼ਰ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਪੁਲਿਸ ਨੇ ਕੀ ਕੀਤਾ ਖੁਲਾਸਾ। DAINIKMAIL PUNJABI TV ਦੇ ਲਈ ਮੋਹਾਲੀ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਮੋਹਾਲੀ ਦੇ 68 ਦੇ ਵਿੱਚ ਫਾਇਰਿੰਗ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ। ਪਿਸਟਲ, ਫੋਰਚੂਨਰ ਗੱਡੀ ਬਰਾਮਦ ਕਰ ਲਿੱਤੀ ਹੈ, ਦੋਸ਼ੀ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਪੂਰੀ ਜਾਣਕਾਰੀ ਦੇ ਰਹੇ ਨੇ ਡੀਐਸਪੀ ਬਲ। ਪੂਰਾ ਮਾਮਲਾ ਕੀ ਹੈ ਦੱਸਾਂਗੇ, ਕਿਉਂਕਿ 68 ਦੇ ਵਿੱਚ ਫਾਇਰਿੰਗ ਮਾਮਲੇ ਦੇ ਵਿੱਚ 12 ਘੰਟਿਆਂ ਤੋਂ ਪਹਿਲਾਂ ਪੁਲਿਸ ਨੇ ਇੱਕ ਬੜੀ ਅਪਡੇਟ ਦਿੱਤੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਡੀਐਸਪੀ ਕੀ ਜਾਣਕਾਰੀ ਦੇ ਰਹੇ ਨੇ, ਇਹਨਾਂ ਦਾ ਨਾਮ ਕੀ ਹੈ, ਇਹਨਾਂ ਦਾ ਆਪਸੀ ਵਿਵਾਦ ਕੀ ਸੀ, ਕਿਸ ਗੱਲ ਨੂੰ ਲੈ ਕੇ ਵਿਵਾਦ ਹੋਇਆ। ਪੁਲਿਸ ਨੇ ਗ੍ਰਿਫਤਾਰੀ ਤੋਂ ਬਾਅਦ ਇੱਕ ਵੱਡੀ ਅਪਡੇਟ ਦਿੱਤੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੀ ਇਹਨਾਂ ਦਾ ਵਿਵਾਦ ਹੋਇਆ ਤੇ ਹੁਣ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਫੋਰਚੂਨਰ ਗੱਡੀ ਤੇ ਪਿਸਟਲ ਬਰਾਮਦ ਕਰ ਲਿੱਤੀ ਹੈ।
ਬੇਸਿਕਲੀ ਇੱਕ ਰਾਤ ਮਤਲਬ ਅਰਲੀ ਮਾਰਨਿੰਗ ਆਪਾਂ ਕਹਿ ਸਕਦੇ ਹਾਂ, 29/9/2024 ਨੂੰ ਰਾਤ ਅਰਬਨ ਚਾਏ ਤੇ ਇੱਕ ਫਾਇਰਿੰਗ ਹੋਈ ਸੀ, ਜਿਹਦੇ ਵਿੱਚ ਅਸੀਂ ਸਤਵੰਤ ਸਿੰਘ ਨੂੰ ਕਾਬੂ ਕੀਤਾ ਹੈ। ਇਹਦੇ ਰਿਗਾਰਡ ਦੇ ਵਿੱਚ ਜਰਮਨ ਵੱਲੋਂ ਅਸੀਂ ਮੁਕੱਦਮਾ ਦਰਜ ਕੀਤਾ, ਜਿਹੜਾ ਕਿ ਉੱਥੇ ਉਹਦਾ ਓਨਰ ਹੈ ਤੇ ਉੱਥੇ ਉਹਨੇ ਕੋਈ ਅਰਬਨ ਚਾਏ ਤੇ ਉਹਨਾਂ ਦਾ ਝਗੜਾ ਹੋਇਆ ਸੀ ਜਰਮਨ ਦਾ ਤੇ ਸਤਵੰਤ ਦਾ, ਤੇ ਉਹਦੇ ਤੇ ਸ਼ੌਕੀਨ ਹੈ ਜਿਹੜਾ ਬੰਦਾ। ਇਹ ਬੇਸਿਕਲੀ ਪੈਸੇ ਦੇ 7-8 ਹਜ਼ਾਰ ਦਾ ਬਿੱਲ ਦਾ ਕੋਈ ਆਪਸੀ ਇਹਨਾਂ ਦਾ ਰੌਲਾ ਸੀ, ਜਿਹਦੇ ਲੈਣ ਲਈ ਇਹ ਉੱਥੇ ਗਏ ਸੀਗੇ ਤੇ ਉੱਥੇ ਜਦੋਂ ਇੱਕ ਦੂਜੇ ਨਾਲ ਝਗੜਾ ਕਰਨ ਲੱਗੇ ਤੇ ਉਹਦੇ 'ਚ ਸਤਵੰਤ ਸਿੰਘ ਨੇ ਆਪਣੇ ਜਰਮਨ ਜਿਹੜਾ ਮਦਈ ਮੁਕੱਦਮਾ ਹੈ ਉਹਦੇ ਵੱਲ ਨੂੰ ਫਾਇਰ ਮਾਰਿਆ, ਜਿਹਨੇ ਆਪਣੇ ਹੱਥ ਨਾਲ ਉਹਨੂੰ ਉੱਪਰ ਕਰ ਲਿਆ ਤੇ ਉਸ ਦੀ ਸਟੇਟਮੈਂਟ ਤੇ ਲੜਾਈ ਦੌਰਾਨ ਵੀ ਇਹਨਾਂ ਦੇ ਸੱਟਾਂ ਵੱਜੀਆਂ ਸੀ ਤੇ ਉਹਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਕੀਤਾ ਸੀ 86 ਨੰਬਰ 29/9 ਅੰਡਰ ਸੈਕਸ਼ਨ 109, 115 ਦੀ 2, 3, 5 BNS।
ਸਰ, ਇਹ ਜਿਹੜਾ ਅਕਿਊਜ਼ ਹੈ, ਕੀ ਕਰਦਾ ਜੀ?
ਇਹ
ਅਕਿਊਜ਼ ਜਿਹੜਾ ਹੈ, ਉਹ ਕੀ ਕਰਦਾ ਹੈ?
ਇਹ ਜਿਹੜਾ ਹੈ, ਅਜੇ ਤੱਕ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਤੇ ਸਾਨੂੰ ਪਤਾ ਲੱਗਾ ਹੈ ਵੀ ਇਹ ਫੌਜ ਦੇ ਵਿੱਚੋਂ, ਫੌਜ ਦਾ ਮੁਲਾਜ਼ਮ ਹੈ, ਪਰ ਉੱਥੋਂ ਐਬਸੈਂਟ ਚੱਲ ਰਿਹਾ ਹੈ। ਸੋ ਇਹਦੇ ਵਿੱਚ ਅਸੀਂ ਇਹਦੇ ਵਿੱਚ ਜਿਹੜਾ ਮੁਕੱਦਮਾ ਦਿੱਤਾ ਹੈ, 25 27 54 59 ਦਾ ਵੀ ਦਿੱਤਾ ਹੈ। 45 ਬੋਰ ਦਾ ਇੱਕ ਪਿਸਟਲ ਅਸੀਂ ਰਿਕਵਰ ਕੀਤਾ ਹੈ, ਦੋਸ਼ੀ ਪਾਸੋਂ, ਤੇ ਦੋ ਜਿੰਦਾ ਰੌਂਦ ਤੇ ਦੋ ਕਾਰਤੂਸ ਸਾਨੂੰ ਮਿਲੇ।
ਸਰ, ਪਿਸਟਲ ਹੈ ਕਿਹਦਾ ਜੀ?
ਇਹਦੀ ਡਿਟੇਲ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਇਹਦੇ ਵਿੱਚ ਕਲੈਰ ਇਹ ਅਜੇ ਤੱਕ ਤੇ ਇਸ ਗੱਲ ਨੂੰ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ, ਇਹ ਅੱਜ ਹੀ ਅਸੀਂ ਪਰਚਾ ਦਿੱਤਾ ਹੈ, ਅੱਜ ਹੀ, ਕਿਉਂਕਿ ਅੱਜ ਸਾਰਾ ਕੁਝ ਬੰਦ ਸੀ ਤੇ ਇਹਦੀ ਅਸੀਂ ਕੱਲ ਨੂੰ ਸਾਰੀ ਇਹਦੀ ਡਿਟੇਲਿੰਗ ਤੁਹਾਨੂੰ ਵੱਖਰੇ ਤੌਰ ਤੇ ਬਰੀਫ ਕੀਤਾ ਜਾਊ।
ਸਰ, ਵੈਪਨ ਲਾਇਸੈਂਸੀ ਹੈ ਜਾਂ ਇਲੀਗਲ ਹੈ ਜੀ?
ਸਰ, ਇਹ ਫਾਇਰਿੰਗ ਕੈਫੇ ਦੇ ਅੰਦਰ ਹੁੰਦੀ ਹੈ ਜਾਂ ਬਾਹਰ ਹੁੰਦੀ ਹੈ?
ਇਹ ਬਾਹਰ ਹੋਈ ਹੈ।
ਆਰੋਪੀ ਨੂੰ ਕੋਰਟ 'ਚ ਪੇਸ਼ ਕਰ ਸਕਦੇ?
ਨਹੀਂ ਅਜੇ, ਹਾਂਜੀ, ਹਾਂ, ਕੱਲ ਨੂੰ, ਅੱਜ ਅਰੈਸਟ ਪਾਈ ਹੈ ਇਹਨਾਂ।
ਸਰ, ਇਹ 1:30 ਵਜੇ ਦੁਕਾਨਾਂ ਖੁੱਲ੍ਹਦੀ ਸੀ ਜਾਂ ਇਹ ਕਿਆ ਕਰਦੇ ਸੀ?
ਇਹ ਕੀ ਕਹਿੰਦੇ, ਇਹਨਾਂ ਦੀ ਜਿਹੜੀ ਅਰਬਨ ਚਾਏ ਦੀ ਦੁਕਾਨ ਸੀ, ਉਹ ਰਾਤ ਨੂੰ ਇਹਨਾਂ ਕੋਲ ਲਾਇਸੈਂਸ ਹੋਣਾ ਹੈ। ਉਹ ਵੀ ਅਸੀਂ ਵੈਰੀਫਾਈ ਕਰਕੇ ਤੇ ਸਾਰਾ ਕੁਝ ਉਹਦੇ ਇਨਵੈਸਟ।
ਸਰ, ਪੈਸੇ ਇਹਨੇ ਅਕਿਊਜ਼ ਨੇ ਲੈਣੇ ਸੀ ਮਾਲਿਕ ਤੋਂ ਇਹ?
ਇਹ ਜਿਹੜਾ ਉਦਿਤ ਸ਼ੌਕੀਨ ਹੈ, ਜਿਹੜਾ ਜਿਹਨੇ ਪੈਸੇ ਦੁਕਾਨਦਾਰ ਦੇ ਦੇਣੇ ਸੀ, ਉਹਦੇ ਰਿਗਾਰਡ ਦੇ ਵਿੱਚ ਇਹ ਉੱਥੇ ਆਪਣੇ ਇਹਦੇ ਫਿਲਹਾਲ ਦੀ ਪੁੱਛਗਿੱਛ ਤੋਂ ਤੇ ਇਹ ਦੱਸਣ ਦੇ ਮੁਤਾਬਕ ਵੀ ਇਹ ਤੇ ਸਮਝੌਤਾ ਕਰਾਉਣ ਆਏ ਸੀਗੇ ਵੀ ਮੈਂ ਉਹਦੇ ਵਿੱਚ ਹੀ ਇਹ ਉਦੋਂ ਹੀ ਤੈਸ਼ 'ਚ ਆ ਕੇ ਇਹਨਾਂ ਦੇ ਆਪਸ 'ਚ ਉੱਥੇ ਝਗੜਾ ਹੋ ਗਿਆ ਸੀਗਾ, ਜਿਹਦੇ ਰਿਗਾਰਡ ਦੇ ਵਿੱਚ FIR ਦਰਜ ਕੀਤੀ ਹੈ 86 ਨੰਬਰ ਤੇ 25 27 54 59, ਥਾਣਾ ਫੇਜ਼ 8।
ਸਰ, ਗੋਲੀ ਉਹਦੇ ਵੱਜੀ ਹੈ ਜਾਂ ਗੋਲੀ ਨਹੀਂ ਵੱਜੀ?
ਨਹੀਂ, ਗੋਲੀ ਨਹੀਂ ਵੱਜੀ, ਪਰ ਕੀ ਕਹਿੰਦੇ ਸੱਟਾਂ, ਮਤਲਬ ਲੜਾਈ ਦੌਰਾਨ ਇੱਕ ਦੂਜੇ ਦੇ ਕੁਰਸੀਆਂ ਮਾਰੀਆਂ, ਉਹਦੇ 'ਚ ਹੋਰ ਵੀ ਜਿਹੜੀ ਹੈ ਇੱਕ ਦੂਜੇ ਦੇ ਇਹਨਾਂ ਨੇ ਸੱਟਾਂ ਜ਼ਰੂਰ ਲੜਾਈ ਦੌਰਾਨ।
ਬਸ ਸਾਹਿਬ, 45 ਬੋਰ ਦਾ ਪਿਸਟਲ ਆ, ਕਾਫੀ ਖਤਰਨਾਕ ਪਿਸਟਲ ਤੇ ਪੰਡਤ ਵੀ ਲਿਖਿਆ ਹੈ ਉੱਪਰ ਉੱਤੇ ਦੇ।
ਹਾਂਜੀ,
ਇਹ ਕੋਈ ਸਪੈਸ਼ਲ ਪਤਾ ਕੀਤਾ ਜਾਊਗਾ ਵੀ ਕਿਉਂ ਲਿਖਵਾਇਆ ਸੀਗਾ ਕਿਸ ਤਰ੍ਹਾਂ?
ਇਹ ਸਾਰਾ ਮਤਲਬ ਇਹਦਾ ਜਦੋਂ ਆਪਾਂ ਨੂੰ ਪਤਾ ਲੱਗੂਗਾ ਵੀ ਇਹ ਓਨਰ ਹੈ ਤੇ ਉਹਦਾ ਅਜੇ ਫਿਲਹਾਲ ਦੀ ਪੁੱਛਗਿੱਛ ਮੁਤਾਬਕ ਇਹ ਦੱਸਦਾ ਹੈ ਵੀ ਇਹ ਲਾਇਸੈਂਸੀ ਪਿਸਟਲ ਹੈ, ਤੇ ਉਸ ਤੋਂ ਬਾਅਦ ਜਿਹੜੀ ਵੀ ਆਪਣੇ ਇਹਦੀ ਇਨਵੈਸਟੀਗੇਸ਼ਨ ਦੌਰਾਨ ਇਹ ਤੁਹਾਨੂੰ ਇਹਦੇ ਬਾਰੇ ਵੀ ਅਸੀਂ ਜਾਣਕਾਰੀ ਦੇ।
ਸਰ, ਕਿੰਨੇ ਕੁ ਬੰਦੇ ਟੋਟਲ ਇੰਜਰਡ ਹੋਏ? ਕਿਉਂਕਿ ਕਲੈਸ਼ ਦੋਨੋਂ ਗਰੁੱਪ 'ਚ ਹੋਇਆ ਹੈ ਤੇ ਕਿੰਨੇ ਕੁ ਇੰਜਰਡ?
ਅਸਲ 'ਚ ਸਰ ਦੋ ਹੀ ਹੋਏ ਆ, ਉਦਿਤ ਸ਼ੌਕੀਨ ਦੌੜ ਗਿਆ ਮੌਕੇ ਤੋਂ।
ਦੋ ਤੇ ਇਹ ਬੇਸਿਕਲੀ ਦੋ ਬੰਦਿਆਂ ਦੇ ਸੱਟਾਂ ਵੱਜੀਆਂ, ਜਿਹੜੇ ਦੋਵੇਂ ਹੈਗੇ ਆ। ਤੇ ਉਧਰ ਜਰਮਨ ਦੇ ਵੀ ਸੱਟਾਂ ਵੱਜੀਆਂ, ਇਹਦੇ ਸਤਵੰਤ ਦੇ ਵੀ ਹੈ। ਉਹਦੇ ਸ਼ੌਕੀਨ ਦੇ ਮੌਕੇ ਤੋਂ ਦੌੜ ਗਿਆ ਤੇ ਉਹਦੇ ਫਿਲਹਾਲ ਦੀ ਸਾਡੇ ਕੋਲ ਇਹ ਇਨਫੋਰਮੇਸ਼ਨ ਹੈ।
ਵੈਪਨ ਸਰ ਇਹਦੇ ਕੋਲ ਰਿਕਵਰ ਹੋਇਆ?
ਹਾਂ, ਵੈਪਨ ਸਤਵੰਤ ਸਿੰਘ ਕੋਲ ਰਿਕਵਰ ਹੋਇਆ ਤੇ ਇਹਦੀ ਡਿਟੇਲਿੰਗ ਤੁਹਾਨੂੰ।
ਰਹਿਣ ਵਾਲਾ ਕਿੱਥੋਂ ਦਾ ਜੀ?
ਇਹ ਬੇਸਿਕਲੀ ਰਾਮਪੁਰ ਪਿੰਡ ਪੈਂਦਾ, ਪੀਲੀਭੀਤ ਯੂਪੀ ਤੋਂ, ਉੱਥੇ ਦਾ ਹੈ। ਤੇ ਵੈਸੇ ਇੱਥੇ ਗਿਲਕੋ ਦੇ ਵਿੱਚ ਉਹਦੇ ਤੇ ਸ਼ੌਕੀਨ ਵੀ ਉੱਥੇ ਰਹਿੰਦਾ ਹੈ।
ਸਰ, ਇੱਕ ਗੱਡੀ ਬਰਾਮਦ ਹੋਈ ਹੈ ਇਹਨਾਂ ਕੋਲ, ਉਹ ਵੀ ਇਹਨਾਂ ਦੀ ਹੈ ਕਿ ਕਿਸੇ ਹੋਰ ਦੀ?
ਇਹਦੇ ਬਾਰੇ ਵੀ ਸਾਨੂੰ ਕੱਲ ਤੁਹਾਨੂੰ ਡਿਟੇਲਿੰਗ ਕਰਾਂਗੇ, ਕਿਉਂਕਿ ਅੱਜ ਇਹਦੇ ਵੀ ਸੱਟਾਂ ਵੱਜੀਆਂ ਹੋਈਆਂ ਸੀਗੀਆਂ। ਕੱਲ ਰਿਮਾਂਡ ਲੈ ਕੇ ਜੋ ਵੀ ਹੋਊਗੀ ਡਿਟੇਲ ਰਿਪੋਰਟ, ਉਹ ਤੁਹਾਨੂੰ ਵੱਖਰੇ ਤੌਰ ਤੇ ਦਿੱਤੀ ਜਾਊ।
ਆਰਮੀ 'ਚ ਕੀ ਰੈਂਕ ਹੈ ਸਰ?
ਇਹ ਕਾਂਸਟੇਬਲ ਹੈ।
ਪੋਸਟਡ ਹੈ?
ਜਲੰਧਰ ਪੋਸਟਡ ਹੈ, ਪਰ ਅਸੀਂ ਇਹਦੇ ਫੈਕਟਸ ਇਹ ਉਹਦੀ ਕੀਤੀ ਹੋਈ ਹੈ, ਮੇਲ ਕੀਤੀ ਹੈ ਸਾਨੂੰ। ਜਦੋਂ ਉਧਰੋਂ ਰਿਪਲਾਈ ਆਊਗਾ, ਅਸੀਂ ਉਹਦੀ ਸਿਚੁਏਸ਼ਨ ਵੇਖਾਂਗੇ ਵੀ ਉੱਥੋਂ।
ਇਹਦੀ ਉਮਰ ਕਿੰਨੀ ਕੁ ਹੈ ਸਤਵੰਤ ਸਿੰਘ ਦੀ?
23, 30 ਕੁ ਸਾਲ ਹੈ।
ਸਰ, ਗੋਲੀ ਚਲਾਉਣ ਦੀ ਨੌਬਤ ਕਿਉਂ ਆਈ ਇਹਨੂੰ? ਕਿਉਂਕਿ ਇੰਨੀ ਕਿੰਨੀ ਕੁ ਲੜਾਈ ਇਹਨਾਂ ਦੀ ਆਪਸੀ ਵੱਧ ਗਈ ਸੀ, ਪਤਾ ਚੱਲਿਆ ਕਿ ਉਹਦੇ ਕੋਈ ਬੰਦੇ ਆਏ ਹੋਏ ਸੀ।
ਪਰ ਇਹ ਜਦੋਂ ਵੀ ਇਹ ਹੀਟ ਆਫ the moment ਤੇ ਜਦੋਂ ਕੋਈ ਗੱਲ ਹੁੰਦੀ ਹੈ, ਉਦੋਂ ਤੋਂ ਉਸ ਕਹਿੰਦਾ ਇਹਦੀ ਡਿਟੇਲ ਪੁੱਛਗਿੱਛ ਕਰਾਂਗੇ ਤੇ ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ।
ਇਸ ਤਰ੍ਹਾਂ ਨੇ ਦਾਰੂ ਵਾਰੂ ਪੀਤੀ ਹੋਈ ਸੀ ਉਸ ਵੇਲੇ ਕਿ ਇਹਦੇ ਬਾਰੇ?
ਨਹੀਂ, ਦਾਰੂ ਵਾਲੀ ਕੋਈ ਇਸ ਗੱਲ ਦੀ, ਦਾਰੂ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ ਆਈ ਸਾਹਮਣੇ, ਪਰ ਇਹ ਕਲੀਅਰ ਹੈ ਵੀ ਇਹ ਪਿਸਟਲ ਇਹਦਾ ਨਹੀਂ ਹੈ। ਸੋ ਇਹਦੇ ਕਰਕੇ ਅਸੀਂ 25, 27, 54, 59 ਆਰਮਜ਼ ਐਕਟ ਦਾ ਵੀ ਬਾਕੀ ਧਾਰਾਵਾਂ ਦੇ ਨਾਲ ਵਾਧਾ ਕੀਤਾ ਹੈ।
ਦੇਖਿਆ ਤੁਸੀਂ ਇਸ ਪੂਰੇ ਮਾਮਲੇ ਦੇ ਵਿੱਚ ਡੀਐਸਪੀ ਵੱਲੋਂ ਕੀ ਜਾਣਕਾਰੀ ਦਿੱਤੀ ਗਈ, ਕਿਸ ਗੱਲ ਨੂੰ ਲੈ ਕੇ ਵਿਵਾਦ ਹੋਇਆ ਸੀ ਤੇ ਇਹ ਮੌਕੇ ਤੋਂ ਫਰਾਰ ਹੋ ਗਏ ਤੇ 12 ਘੰਟੇ ਦੇ ਅੰਦਰ ਪੁਲਿਸ ਨੇ ਇਸ ਕੇਸ ਨੂੰ ਸੋਲਵ ਕਰਤਾ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, DAINIKMAIL, ਚੰਡੀਗੜ੍ਹ।